ਚੰਗਾ ਘੋੜਾ ਤੇ ਖੱਚਰ ਦਾ ਫਰਕ ਰਹਿੰਦਾ ਹੀ ਰਹਿੰਦਾ ਹੈਗਾ।
ਫਰਕ ਰਹਿੰਦਾ।
ਤੇ ਇਹਦਾ ਕੀ ਹਿਸਾਬ ਕਿਤਾਬ ਆ ਜੀ? ਭਮੱਕੜ ਠਾ ਰੱਖੇ ਨੇ ਭੁੱਲਰ ਸਾਹਿਬ ਨੇ ਇਸ ਵਾਰੀ ਕਾਰਾਂ, ਸੋਹਣੀਆਂ ਕਾਰਾਂ ਦੇਣ ਦੇ। ਰੇਟ ਮਾਰਕੀਟ ਰੇਟ ਹੀ ਹੁੰਦਾ, ਪਰ ਮਾਰਕੀਟ ਰੇਟ ਦੇ ਵਿੱਚ ਜੇ ਤੁਹਾਨੂੰ ਵਧੀਆ ਕਾਰਾਂ ਮਿਲਦੀਆਂ ਹੋਣ ਨਾ, ਫਿਰ ਤੁਸੀਂ ਕਬਾੜ ਵਾਲੇ ਪਾਸੇ ਕਦੇ ਨਹੀਂ ਜਾਂਦੇ ਹੁੰਦੇ, ਅਣਸਰਦੇ ਨੂੰ ਜਾਣਾ ਪੈਂਦਾ ਹੁੰਦਾ ਹੈਗਾ।
ਤੇ ਵੀਡੀਓ 'ਚ ਬੇਨਤੀ ਕਰਨੀ ਹੈ ਵੀ ਜਿਹਨੇ ਵਧੀਆ ਕਾਰ ਲੈਣੀ ਹੈ, ਵਧੀਆ ਕਾਰ ਮਾਲ ਮਾਰਕੀਟ ਮੁੱਲ ਦੇ ਵਿੱਚ ਜਰੂਰ ਇੱਕ ਵਾਰ ਵਿਜ਼ਿਟ ਜਰੂਰ ਕਰੋ। ਬਿਲਕੁਲ ਨਵੀਂ ਨਕੋਰ, 20,000 ਚੱਲੀ ਹੋਈ, ਦੋਨੋਂ ਚਾਬੀਆਂ ਬੀਮਾ ਵੈਲਿਡ, ਕੋਈ ਕੰਮ ਖਰਚਾ ਨਹੀਂ। ਬਿਲਕੁਲ ਬ੍ਰਾਂਡ ਨਿਊ ਕਾਰ ਹੈ ਜੀ।
ਭੁੱਲਰ ਸਾਹਿਬ, ਅੱਜ ਕੀ ਮੂਡ ਬਦਲ ਗਿਆ? ਨਵੀਆਂ ਨਵੀਆਂ ਉੱਚੇ ਮਾਡਲ ਦੀਆਂ ਗੱਡੀਆਂ ਕੱਢੀ ਲਿਆਉਂਦੇ ਹੋ। ਪਹਿਲਾਂ 22 ਮਾਡਲ ਕਵਿਡ ਖੜੀ ਸੀ, ਇਹ ਮੈਨੂੰ ਲੱਗਦਾ 24 ਲੱਗਦੀ ਹੈ ਦੇਖਣ ਨੂੰ ਲੱਛਣਾਂ ਤੋਂ। ਲਓ ਵੀ ਗਰਦ ਕੱਢ ਰੇਟ ਲੈ ਆਏ, ਪਟਾਕੇ ਪਾਵਾਂਗੇ। ਸਤਿ ਸ਼੍ਰੀ ਅਕਾਲ। ਗੱਡੀਆਂ ਦੇਖ ਲਓ, ਨਿਗਾਹ ਮਾਰ ਲਓ, ਜ਼ਿਆਦਾਤਰ ਪੰਜਾਬ ਨੰਬਰ ਰਹਿਣਾ ਜੀ ਭੁੱਲਰ ਸਾਹਿਬ।
ਬਿਲਕੁਲ ਜੀ।
ਸਵਾਗਤ ਹੈ ਜੀ ਤੁਹਾਡਾ। ਹੋਰ ਠੀਕ ਠਾਕ ਜੀ?
ਬਹੁਤ।
ਗੱਡੀਆਂ ਦੇ ਦਿਓ ਡਿਟੇਲ ਜੀ ਸਾਰੀਆਂ ਦੀ।
ਸਭ ਤੋਂ ਪਹਿਲਾਂ ਚੈਨਲ ਦੇਖਦੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਬੜਾ ਵੀਡੀਓ ਨੂੰ ਤੁਸੀਂ ਪਿਆਰ ਦਿੰਦੇ ਹੋ, ਤੁਹਾਡੇ ਰਿਣੀ ਹੈ ਜੀ ਸਦਾ ਹੀ। ਬਹੁਤ ਧੰਨਵਾਦ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਜੋ ਜੀ ਕਾਰਾਂ ਵੱਲ, ਬਹੁਤ ਸੋਹਣੀਆਂ ਕਾਰਾਂ ਰਹਿਣਗੀਆਂ, ਬਹੁਤ ਸੋਹਣੇ ਰੇਟ ਰਹਿਣਗੇ। ਚੰਗੀ ਕਾਰ, ਨਵਿਆਂ ਵਰਗੀਆਂ ਕਾਰਾਂ ਲੈਣੀਆਂ, ਭੁੱਲਰ ਮੋਟਰ ਸੰਗਰੂਰ ਜਰੂਰ ਟਰਾਈ ਕਰੋ ਜੀ ਇੱਕ ਵਾਰ ਤੁਸੀਂ। ਆਜੋ ਜੀ ਕਾਰਾਂ ਵੱਲ। ਆਪਣੇ ਕੋਲੇ ਆ ਗਈ ਜੀ i10 grand, 2018 model ਹੈ ਜੀ, ਫਸਟ ਓਨਰ ਹੈ, PB 03 Bathinda number ਹੈ ਜੀ। ਚਾਰੋਂ ਟਾਇਰ ਨਵੇਂ ਨੇ, ਬੀਮਾ ਵੈਲਿਡ, ਦੋਨੋਂ ਚਾਬੀਆਂ ਨੇ ਜੀ। ਦੋਸਤੋ, ਗੱਡੀ ਦਾ ਰੇਟ 4,25,000 ਰੁਪਿਆ ਡਿਮਾਂਡ ਹੈ। ਔਨ ਟੇਬਲ ਨੈਗੋਸ਼ੀਏਟ ਹੋ ਜੂਗੀ, ਮਾਣ ਤਾਣ ਹੋਊਗਾ, ਲੋਨ ਫੈਸਿਲਿਟੀ ਅਵੇਲੇਬਲ ਹੈ ਜੀ।
ਠੀਕ ਹੈ ਜੀ। ਅਗਲੀ ਜੀ?
ਅਗਲੀ ਸਵਿਫਟ 2017 ਮਾਡਲ ਹੈ ਜੀ, VDI optional ਹੈ, ਡਬਲ ਏਅਰਬੈਗ ਵਾਲਾ ਮਾਡਲ ਜੀ। ਚੰਗੀ ਗੱਡੀ ਹੈ, ਕੋਈ ਕੰਮ ਖਰਚਾ ਨਹੀਂ ਹੈਗਾ, ਬਹੁਤ ਸੋਹਣੀ ਕਾਰ, ਅਲਾਏ ਟਾਇਰ ਬਿਲਕੁਲ ਨਵੇਂ। 5,65,000 ਰੁਪਿਆ, PB 13 Sangrur number ਦੇ ਨਾਲ ਜੀ, ਨਾਮ ਹੋ ਕੇ ਮਿਲੂਗੀ, 1 ਰੁਪਈਏ ਦਾ ਖਰਚਾ ਨਹੀਂ ਹੈਗਾ ਕਾਰ ਤੇ ਜੀ।
ਲਓ ਜੀ, ਅਗਲੀ ਫੇਰ ਸਵਿਫਟ ਜੀ।
ਸਵਿਫਟ 2013 ਮਾਡਲ ਹੈ ਜੀ, VDI ਹੈ, ਅਲਾਏ ਟਾਇਰ ਇਹਦੇ ਵੀ ਲੱਗੇ ਹੋਏ ਨੇ। ਮੈਕਸਿਮਮ ਕਾਰਾਂ ਦੇ ਆਪਣੇ ਅਲਾਏ ਟਾਇਰ ਲੱਗੇ ਹੁੰਦੇ ਨੇ ਜੀ, ਚੰਗੀਆਂ ਕਾਰਾਂ ਨੇ, ਸਾਰੇ ਸ਼ੀਸ਼ੇ ਇਹਦੇ ਨਾਲ ਦੇ ਨੇ ਜੀ, ਫਰੰਟ ਸ਼ੀਸ਼ੇ ਤੇ ਤਰੇੜ ਹੈ। 3,65,000 ਰੁਪਿਆ ਕਾਰ ਦੀ ਡਿਮਾਂਡ ਹੈ ਜੀ, ਔਨ ਟੇਬਲ ਮਾਣ ਤਾਣ ਜ਼ਰੂਰ ਹੋਊਗਾ।
ਕਵਿਡ ਵੀ ਖੜੀ ਹੈ ਜੀ ਅੱਜ ਤਾਂ, ਹਨਾ ਜੀ?
ਕਵਿਡ ਆ ਗਈ ਦੋਸਤੋ 2022 ਮਾਡਲ ਜੀ।
ਜੀ, ਵੱਡਾ ਉੱਚਾ ਮਾਡਲ ਆ।
ਹਾਂਜੀ, ਪੈਟਰੋਲ ਦੀ ਗੱਡੀ ਹੈ ਜੀ, 2022 ਮਾਡਲ ਕਵਿਡ, ਬਿਲਕੁਲ ਨਵੀਂ ਨਕੋਰ, 20,000 ਚੱਲੀ ਹੋਈ, ਦੋਨੋਂ ਚਾਬੀਆਂ ਬੀਮਾ ਵੈਲਿਡ, ਕੋਈ ਕੰਮ ਖਰਚਾ ਨਹੀਂ। ਬਿਲਕੁਲ ਬ੍ਰਾਂਡ ਨਿਊ ਕਾਰ ਹੈ ਜੀ। ਗੱਡੀ ਦਾ ਰੇਟ ਹੈ ਦੋਸਤੋ 3,75,000 ਰੁਪਿਆ। ਹਾਂਜੀ, 3,75,000 ਰੁਪਿਆ, ਮੌਕੇ ਤੇ ਮਾਣ ਤਾਣ ਹੋਊਗਾ, ਕਮਿਸ਼ਨ ਬੇਸ ਤੇ ਡੀਲ ਰਹੂਗੀ ਜੀ।
ਅਗਲੀ ਆਲਟੋ ਆ ਗਈ ਜੀ।
ਆਲਟੋ 12 ਮਾਡਲ LXI ਜੀ, ਪੰਜਾਬ ਨੰਬਰ ਘਰ ਦੀ ਕਾਰ ਹੈ, ਕਮਿਸ਼ਨ ਬੇਸ ਤੇ ਡੀਲ ਰਹੂਗੀ ਜੀ। LXI 12, ਚਿੱਟੇ ਰੰਗ ਦੀ ਸੋਹਣੀ ਕਾਰ ਹੈ। ਗੱਡੀ ਦਾ ਰੇਟ 1,85,000 ਰੁਪਏ ਜੀ।
1,85,000 ਦੀ ਆਲਟੋ 12 ਮਾਡਲ। ਭੁੱਲਰ ਸਾਹਿਬ, ਅੱਜ ਕੀ ਮੂਡ ਬਦਲ ਗਿਆ? ਨਵੀਆਂ ਨਵੀਆਂ ਉੱਚੇ ਮਾਡਲ ਦੀਆਂ ਗੱਡੀਆਂ ਕੱਢੀ ਲਿਆਉਂਦੇ ਹੋ। ਪਹਿਲਾਂ 22 ਮਾਡਲ ਕਵਿਡ ਖੜੀ ਸੀ, ਇਹ ਮੈਨੂੰ ਲੱਗਦਾ 24 ਲੱਗਦੀ ਹੈ ਦੇਖਣ ਨੂੰ ਲੱਛਣਾਂ ਤੋਂ।
19 ਮਾਡਲ ਆ ਗਈ ਜੀ, ਨਵੀਆਂ ਨਵੀਆਂ ਕਾਰਾਂ ਦੇਣੀਆਂ ਦੋਸਤਾਂ ਨੂੰ, ਠੀਕ ਹੈ, ਬੈਠ ਕੇ ਕੰਮ ਕਰਨਾ ਆਰਾਮ ਨਾਲ ਜੀ। ਤੇ ਵੀਡੀਓ 'ਚ ਬੇਨਤੀ ਕਰਨੀ ਹੈ ਵੀ ਜਿਹਨੇ ਵਧੀਆ ਕਾਰ ਲੈਣੀ ਹੈ, ਵਧੀਆ ਕਾਰ ਮਾਲ ਮਾਰਕੀਟ ਮੁੱਲ ਦੇ ਵਿੱਚ ਜਰੂਰ ਇੱਕ ਵਾਰ ਵਿਜ਼ਿਟ ਜਰੂਰ ਕਰੋ। ਠੀਕ ਹੈ।
ਜਿਹਨੇ ਵਧੀਆ ਲੈਣੀ ਆ।
ਜਿਹਨੇ ਵਧੀਆ ਲੈਣੀ ਹੈ ਜੀ।
ਬਹੁਤੇ ਵੀਰ ਕਹਿੰਦੇ ਹੁੰਦੇ ਨੇ ਵੀ ਰੇਟ ਵੱਧ ਨੇ, ਰੇਟ ਵੱਧ ਨੇ। ਵੀਰੇ, ਰੇਟ ਮਾਲ ਮੁੱਲ ਹੁੰਦਾ ਹੈਗਾ, ਇਹ ਨਹੀਂ ਹੁੰਦਾ ਵੀ ਕਬਾੜ ਦਾ ਰੇਟ ਤੇ ਵਧੀਆ ਮਾਲ ਦਾ ਰੇਟ ਕਦੇ ਵੀ ਇੱਕ ਨਹੀਂ ਹੁੰਦਾ, ਕਿ ਨਹੀਂ ਜੀ?
ਨਹੀਂ ਹੁੰਦਾ ਜੀ।
ਚੰਗਾ ਘੋੜਾ ਤੇ ਖੱਚਰ ਦਾ ਫਰਕ ਰਹਿੰਦਾ ਹੀ ਰਹਿੰਦਾ ਹੈਗਾ।
ਫਰਕ ਰਹਿੰਦਾ।
ਤੇ ਇਹਦਾ ਕੀ ਹਿਸਾਬ ਕਿਤਾਬ ਆ ਜੀ?
2019 ਮਾਡਲ ਹੈ ਜੀ, 62,000 ਚੱਲੀ ਹੋਈ ਆਲਟੋ 800, 2019 ਮਾਡਲ, 62,000 ਚੱਲੀ, PB 13, first owner. ਦੋਨੋਂ ਚਾਬੀਆਂ, ਫੁੱਲ ਇੰਸ਼ੋਰਡ ਜੀ।
ਠੀਕ ਹੈ ਜੀ।
ਚਾਰੋਂ ਟਾਇਰ ਵਧੀਆ, ਕੋਈ ਕੰਮ ਖਰਚਾ ਨਹੀਂ ਹੈਗਾ, ਸੀਟ ਕਵਰ ਮੈਟਿੰਗ ਸੋਹਣੀ ਹੈ ਤੇ ਗੱਡੀ ਹਜੇ ਧੋ ਸਮਾਰੀ ਚੱਲ ਰਹੀ ਸੀ, ਵੀਡੀਓ ਬਣਾਉਣ ਦਾ ਕਰਕੇ ਅੱਜ ਗੱਡੀ ਬੁਲਾਈ ਹੈ। ਕਸਟਮਰ ਦੀ ਕਾਰ ਹੈ ਦੋਸਤੋ, 3,10,000 ਰੁਪਇਆ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਜ਼ਰੂਰ ਹੋਊਗਾ, 2.5 ਲੱਖ ਰੁਪਇਆ ਤੋਂ ਪਲੱਸ ਲੋਨ ਹੋ ਜਾਊਗਾ ਇਹਦੇ ਤੇ।
ਇਹ ਕਹਿ ਲਓ ਵੀ ਨਵੀਂ ਗੱਡੀ ਅੱਧ ਮੁੱਲ 'ਚ ਮਿਲ ਰਹੀ ਹੈ, ਹਨਾ ਜੀ?
ਬਿਲਕੁਲ ਜੀ।
ਆ ਜਾਓ ਜੀ ਅੱਗੇ। ਲਓ ਜੀ, ਬਰੇਜ਼ਾ ਦੀ ਵੀ ਜਾਣਕਾਰੀ ਦਿਓ ਭੁੱਲਰ ਸਾਹਿਬ, ਕਿਉਂਕਿ ਇਹਦੀ ਵੀ ਬੜੀ ਡਿਮਾਂਡ ਰਹਿੰਦੀ ਹੈਗੀ ਹਮੇਸ਼ਾ।
ਬਰੇਜ਼ਾ 2018 ਮਾਡਲ ਹੈ ਜੀ। ਬਰੇਜ਼ਾ ਆਪਣੇ ਕੋਲੇ ਤਿੰਨ ਕਾਰਾਂ ਨੇ ਜੀ ਅੱਜ। ਦੋ ਕਾਊਂਟਰ ਤੇ ਹਾਜ਼ਰ ਨੇ, ਇੱਕ ਗੱਡੀ ਅੱਜ ਗਈ ਹੋਈ ਹੈ ਜੀ। ਇਹ ਵਾਲੀ ਬਰੇਜ਼ਾ ਹੈਗੀ ਹੈ, ਅਲਾਏ ਟਾਇਰ ਸੋਹਣੇ ਨੇ, 2018 VDI optional, Delhi number, first owner, alloy tyre ਨਵੇਂ ਨੇ, ਕੋਈ ਕੰਮ ਖਰਚਾ ਨਹੀਂ, NOC ਦੇ ਨਾਲ ਸਿਰਫ 6.5 ਲੱਖ ਰੁਪਏ ਦੀ ਗੱਡੀ ਹੈ ਜੀ।
ਲਓ ਜੀ, 6.5 ਲੱਖ ਦੀ ਬਰੀਜ਼ਾ ਚੱਕ ਲਓ ਬਾਈ। ਭਮੱਕੜ ਠਾ ਰੱਖੇ ਨੇ ਭੁੱਲਰ ਸਾਹਿਬ ਨੇ ਇਸ ਵਾਰੀ ਕਾਰਾਂ, ਸੋਹਣੀਆਂ ਕਾਰਾਂ ਦੇਣ ਦੇ। ਰੇਟ ਮਾਰਕੀਟ ਰੇਟ ਹੀ ਹੁੰਦਾ, ਪਰ ਮਾਰਕੀਟ ਰੇਟ ਦੇ ਵਿੱਚ ਜੇ ਤੁਹਾਨੂੰ ਵਧੀਆ ਕਾਰਾਂ ਮਿਲਦੀਆਂ ਹੋਣ ਨਾ, ਫਿਰ ਤੁਸੀਂ ਕਬਾੜ ਵਾਲੇ ਪਾਸੇ ਕਦੇ ਨਹੀਂ ਜਾਂਦੇ ਹੁੰਦੇ, ਅਣਸਰਦੇ ਨੂੰ ਜਾਣਾ ਪੈਂਦਾ ਹੁੰਦਾ ਹੈਗਾ। ਅਗਲੀ ਜੀ।
ਬਰੀਜ਼ਾ 16 ਮਾਡਲ ਹੈ ਜੀ, ZDI variant ਹੈ, 16, HR number, second owner. ਗੱਡੀ ਦਾ ਰੇਟ ਦੋਸਤੋ ਸਿਰਫ 5,80,000 ਰੁਪਏ ਦੀ।
5 ਲੱਖ।
ਬਰੀਜ਼ਾ ZDI, Swift ਦੇ ਮੁੱਲ ਦੀ ਕਾਰ ਹੈ ਦੋਸਤੋ, ਕੰਪੈਰੀਜ਼ਨ ਕਰ ਲਓ।
ਬਿਲਕੁਲ ਜੀ, ਬਹੁਤ ਹੀ ਜਾਇਜ਼ ਮੁੱਲ ਆ ਵੀਰੋ। ਵੀਡੀਓ ਸ਼ੇਅਰ ਕਰ ਦਿਓ। ਅੱਜ ਵੀਡੀਓ ਇੱਕ ਨਹੀਂ, ਦੋ ਤਿੰਨ ਬਣਨਗੀਆਂ, ਕਿਉਂਕਿ ਗੱਡੀਆਂ ਇੰਨੀਆਂ ਕੁ ਨੇ। ਅਗਲੀ ਵੀਡੀਓ ਵੀ ਦੇਖਿਓ ਤੁਸੀਂ। ਇਸ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ, ਕਿਉਂਕਿ ਲੰਮੀ ਵੀਡੀਓ ਦਾ ਸਵਾਦ ਨਹੀਂ ਆਉਂਦਾ। ਅਗਲੀ ਵੀਡੀਓ ਵੀ ਪੇਜ ਤੇ ਇੱਕ ਅੱਧੇ ਦਿਨ ਚ ਪਾਵਾਂਗੇ। ਅੱਜ ਬਣਾ ਰਹੇ ਹਾਂ, ਗੱਡੀਆਂ ਦੀ ਗਿਣਤੀ ਵੱਧ ਹੋਣ ਕਰਕੇ ਆਪਾਂ ਦੋ ਤਿੰਨ ਜਿਹੜੀਆਂ ਭਾਗਾਂ ਦੇ ਵਿੱਚ ਵੀਡੀਓ ਬਣਾ ਰਹੇ ਹਾਂ। ਧੰਨਵਾਦ, ਰੱਬ ਰਾਖਾ। ਵੀਡੀਓ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।